Moga police ਵੱਲੋਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ C I A Moga ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਇੱਕ ਦੋਸ਼ੀ ਜਿਹਦਾ ਨਾਂ ਆਕਾਸ਼ਦੀਪ ਹੈ, ਉਹਨੂੰ ਅਰੈਸਟ ਕੀਤਾ ਗਿਆ ਹੈ ਤੇ ਉਹਦੇ ਕੋਲੋਂ ਚਾਰ ਪਿਸਟਲ ਬੱਤੀ ਬੋਰ ਦੇ ਰਿਕਵਰ ਹੋਏ ਨੇ, ਨਾਲ ਅੱਠ ਲਾਈਵ ਰਾਉਂਡਸ ਤੇ ਮੈਗਜ਼ੀਨਸ ਰਿਕਵਰ ਹੋਈ ਹੈ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹ ਗੱਲ ਸਾਹਮਣੇ ਆਈ ਹੈ ਕਿ ਆਹ ਇੱਕ ਜੇਲ੍ਹ ਦੇ ਵਿੱਚ ਬੈਠਾ ਅਕਿਊਜ਼ਡ ਧਰਮਿੰਦਰ ਸਿੰਘ ਉਰਫ ਬਾਜੀ, ਉਹਦੇ ਇਸ਼ਾਰੇ ਤੇ ਆਹ ਕੰਮ ਕਰਦਾ ਪਿਆ ਸੀ ਤੇ ਉਹਨੇ ਇਹ ਵੈਪਨ ਇਹਦੇ ਕੋਲ ਰਖਾਏ ਸੀ ਤੇ ਆਹ ਫਰਦਰ ਜਿਹੜੇ ਇੰਸਟਰਕਸ਼ਨਸ ਨੇ ਉਹਦੀ ਵੇਟ ਕਰਦਾ ਪਿਆ ਸੀ। ਹੁਣ ਸਾਡੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ। ਇਹਦੇ ਵਿੱਚ ਹੋਰ ਵੀ ਜਿਹੜੇ ਦੋਸ਼ੀ ਇਨਵੋਲਵ ਹੋਣਗੇ, ਉਹਨਾਂ ਨੂੰ ਵੀ ਅਰੈਸਟ ਕਰਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜਾ ਜੇਲ੍ਹ 'ਚ ਬੈਠਾ ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ ਕਿ ਇਕੱਲੇ?
ਹਾਂਜੀ, ਆ ਵੀ ਬਾਹਰ ਬੈਠੇ ਇੱਕ ਜਿਹੜੇ ਗੈਂਗ ਹੈਗੀ ਉਹਦੇ ਨਾਲ ਸੰਬੰਧਿਤ ਨੇ। ਆ ਵੀ ਬਾਹਰ ਬੈਠੇ ਜਿਹੜੇ ਕਈ ਵਾਂਟਡ ਕ੍ਰਿਮੀਨਲ ਹੈਗੇ, ਆ ਵੀ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਪਿਆ ਹੈ। ਬਾਕੀ ਸਾਰੀ ਗੱਲ ਜਦੋਂ ਇਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ, ਇਹਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਫਿਰ ਸਾਰੀ ਗੱਲ ਕਲੀਅਰ ਹੋ ਜਾਊਗੀ।
ਆਕਾਸ਼ ਤੇ ਕਿੰਨੇ ਮੁਕੱਦਮੇ ਦਰਜ ਹੈ ਸਰ?
ਇਹ ਤੇ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ ਆਕਾਸ਼ਦੀਪ ਤੇ। ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੈ ਦੋਸ਼ੀ ਧਰਮਿੰਦਰ ਸਿੰਘ, ਉਹਦੇ ਪਹਿਲਾਂ ਕਾਫੀ ਮੁਕੱਦਮੇ ਦਰਜ ਨੇ, ਉਹ ਤੇ ਵੀਹ ਦੇ ਕਰੀਬ ਮੁਕੱਦਮੇ ਪਹਿਲਾਂ ਦਰਜ ਨੇ।
ਸਰ, ਵੈਪਨ ਦਾ ਰਹਿਣ ਵਾਲਾ ਸਰ, ਵੈਪਨ ਨੇ ਕਿਤੇ ਛੁਪਾ ਕੇ ਰੱਖੇ ਹੋਏ ਸੀ ਜਾਂ ਕਿਸੇ ਨੇ ਉਹਨੂੰ ਮੁਹੱਈਆ ਕਰਾਇਆ?
ਇਹ ਵੈਪਨ ਇਹਨੂੰ ਕੋਈ ਅਣਪਛਾਤਾ ਬੰਦਾ ਦੇ ਕੇ ਗਿਆ ਸੀ, ਡਿਲੀਵਰ ਕਰਕੇ ਗਿਆ ਸੀ। ਉਹ ਵੀ ਸਾਡੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ, ਉਹ ਵੀ ਸਾਡੀ ਔਨਗੋਇੰਗ ਇਨਵੈਸਟੀਗੇਸ਼ਨ ਹੈ। ਉਹਦੇ ਬਾਰੇ ਅੱਗੇ ਹੋਰ ਕੋਈ ਪ੍ਰੋਗਰੈਸ ਹੋਊਗੀ ਤਾਂ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਉਹਦੇ ਬਾਰੇ ਪਤਾ ਲੱਗਾ ਸਰ, ਕੌਣ ਸ਼ਖਸ ਹੈ?
ਉਹ ਹੋ ਜਾਊਗਾ ਆਈਡੈਂਟੀਫਾਈ ਉਹ ਵੀ ਜਲਦੀ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਜੇਲ੍ਹ 'ਚ ਬੰਦਾ ਬੈਠਾ ਸਰ, ਉਹ ਕਿਹੜੇ ਗੈਂਗ ਨਾਲ ਸੰਬੰਧਿਤ ਹੈ?
ਉਹ ਹੁਣ ਦਾ ਮੈਂ ਗੈਂਗ ਦਾ ਨਾਂ ਨਹੀਂ ਲਵਾਂਗਾ, ਪਰ ਉਹ ਵੀ ਬਾਹਰ ਬੈਠੇ ਜਿਹੜੇ ਕਈ ਗੈਂਗਸਟਰ ਹੈਗੇ, ਕਈ ਵਾਂਟਡ ਕ੍ਰਿਮੀਨਲ ਹੈਗੇ, ਉਹਨਾਂ ਦੇ ਨਾਲ ਐਸੋਸੀਏਟਿਡ ਹੈ। ਬਾਕੀ ਸਾਰੀ ਇਨਵੈਸਟੀਗੇਸ਼ਨ ਦੌਰਾਨ ਗੱਲ ਕਲੀਅਰ ਹੋ ਜਾਊਗੀ।
ਸਰ, ਜਿਹੜਾ ਆਕਾਸ਼ਦੀਪ ਹੈ, ਕਿੰਨੀ ਉਮਰ ਹੈ ਇਹਦੀ, ਕੀ ਇਹ ਬੈਕਗ੍ਰਾਉਂਡ ਕੀ ਹੈ ਇਹਦੀ ਤੇ ਕਿਵੇਂ ਇਹਨਾਂ ਦੇ ਝਾਂਸੇ 'ਚ ਆਇਆ, ਕਿਵੇਂ ਇਹ ਆਇਆ?
ਆ ਹੁਣ ਤੱਕ ਦੀ ਤਫਤੀਸ਼ ਮੁਤਾਬਿਕ ਆਨਲਾਈਨ ਹੀ ਇਹਦੇ ਨਾਲ ਕੰਟੈਕਟ ਹੋਇਆ ਸੀ ਸੋਸ਼ਲ ਮੀਡੀਆ ਦੇ ਥਰੂ ਹੀ। ਬਾਕੀ ਸਾਡੀ ਸਾਰੀ ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਹੈ। ਆਪ ਦੀ ਏਜ ਜ਼ਿਆਦਾ ਨਹੀਂ ਹੈਗੀ, ਵੀਹ ਪੱਚੀ ਸਾਲ ਦੇ ਕਰੀਬ ਇਹਦੀ ਏਜ ਹੈਗੀ।
ਅੱਗੇ ਸਰ, ਹੋਰ ਨਾਲ ਕਿੰਨੇ ਬੰਦੇ ਨੇ, ਕੋਈ ਹਰੇ ਕੁਛ ਨਹੀਂ?
ਆ ਇਕੱਲਾ ਹੀ ਫੜਿਆ ਗਿਆ ਹੈ ਹਜੇ। ਬਾਕੀ ਇਹਦੀ ਪੁੱਛਗਿੱਛ ਤੋਂ ਹੋਰ ਸਾਡੀ ਇਨਵੈਸਟੀਗੇਸ਼ਨ ਤੋਂ ਕਲੀਅਰ ਹੋ ਜਾਊਗਾ। ਇਹਦੇ ਫੋਨ ਦੀ ਵੀ ਫੋਰੈਂਸਿਕ ਐਨਾਲਿਸਿਸ ਚੱਲ ਰਹੀ ਹੈ, ਉਹਦੇ ਵਿੱਚੋਂ ਵੀ ਕਾਫੀ ਬੰਦਿਆਂ ਦੇ ਕਲੀਅਰ ਹੋਣ ਦੇ ਚਾਂਸ ਹੈਗੇ ਆ।